ਕਿਸੇ ਗ੍ਰੰਥ ਦੇ ਵਿੱਚ, ਕਿਸੇ ਕੁਰਾਨ ਦੇ ਵਿੱਚ ਜਾਂ ਕਿਸੇ ਹੋਰ ਭਗਵਤ ਗੀਤਾ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲਿਖਿਆ ਹੋਇਆ ਹੈਗਾ ਵੀ ਤੁਸੀਂ ਇਸ ਕਾਸਟ ਦੇ ਵਿੱਚ ਨਹੀਂ ਜਾਣਾ ਕਿਸੇ ਸਮਾਗਮ ਦੇ ਵਿੱਚ?
ਦੇਖੋ, ਇਹ ਤਾਂ ਅੱਜ ਕੱਲ੍ਹ ਦੇ ਲੋਕਾਂ ਨੇ ਬਣਾਤਾ। ਭਗਵਾਨ ਨੇ ਕਦੇ ਨਹੀਂ ਕਿਹਾ ਵੀ ਤੂੰ ਮੁਸਲਿਮ ਦੇ ਨਾ ਜਾ ਜਾਂ ਸਿੱਖ ਦੇ ਨਾ ਜਾ ਜਾਂ ਪੰਡਤਾਂ ਦੇ ਨਾ ਜਾ ਜਾਂ ਫਿਰ ਰਮਦਾਸੀਆਂ ਦੇ ਨਾ ਜਾ। ਉਹਨਾਂ ਲਈ ਤਾਂ ਕਿਉਂਕਿ ਹਰ ਬੰਦਾ ਉਹਨੇ ਮਾਸ ਦਾ ਬਣਾਇਆ। ਸਾਰਿਆਂ ਦਾ ਮਕਸਦ ਇਹ ਹੈ ਵੀ ਰੱਬ ਨੂੰ ਕਿੱਦਾਂ ਪਾਇਆ ਜਾ ਸਕਦਾ ਹੈ। ਰੱਬ ਨੂੰ ਮੰਨਣਾ, ਦੇਖੋ ਪੱਥਰ, ਇੱਕ ਸਿੰਪਲ ਜਿਹਾ ਪੱਥਰ ਲੈ ਲਓ ਤੁਸੀਂ, ਉਹਨੂੰ ਪੂਜਣ ਲੱਗ ਜਾਓ, ਉਹਦੇ ਉੱਪਰ ਤੁਸੀਂ ਸ਼ਰਧਾ ਰੱਖੋ, ਭਗਵਾਨ ਆਪ ਹੀ ਆ ਜਾਂਦੇ ਨੇ, ਉਹਦੇ ਵਿੱਚ ਵੀ ਵਾਸ ਹੋ ਜਾਂਦਾ ਹੈ।
ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਤੁਹਾਡੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਜੀ।
ਤੇ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਰੋਜ਼ਿਆਂ ਨੂੰ ਖੁਲ੍ਹਾਉਣ ਨੂੰ ਲੈ ਕੇ ਤੁਸੀਂ ਰੋਜ਼ੇ ਖੁਲ੍ਹਾਉਣ ਗਏ ਸੀਗੇ।
ਗਏ ਸੀ।
ਤੇ ਆਪਾਂ ਕਹਿ ਲਈਏ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ ਦਾ ਇੱਕ ਨਾਅਰਾ ਹੈ ਜਿਹੜਾ ਉਹ ਆਮ ਪ੍ਰਚਲਿਤ ਹੈ।
ਜੀ।
ਤੁਸੀਂ ਵੀ ਉਸ ਨਾਅਰੇ ਦੇ ਤਹਿਤ ਹੀ ਅਸੀਂ ਇੱਕ ਨੇੜਤਾ ਨੂੰ ਵਧਾਉਣ ਦੇ ਵਾਸਤੇ ਤੁਸੀਂ ਸਮਾਗਮ ਦੇ ਵਿੱਚ ਜਾਂਦੇ ਹੋ।
ਜੀ। ਈਸ਼ਵਰ, ਅੱਲਾ, ਵਾਹਿਗੁਰੂ, ਮਾਤਾ ਦੁਰਗਾ ਸਭ ਇੱਕ ਹੀ ਹੈ ਨਾ। ਤੇ ਲੋਕਾਂ ਨੇ ਇਸ਼ੂ ਬਣਾ ਲਿਆ ਇਸ ਗੱਲ ਦਾ ਵੀ ਸ਼ਾਸਤਰੀ ਜੀ ਮਸੀਤਾਂ ਦੇ ਵਿੱਚ ਜਾ ਕੇ ਚਾਦਰ ਉਡਾਉਣ ਦੀ ਰਸਮ ਕਰ ਰਹੇ ਨੇ ਜੀ। ਤੇ ਬਥੇਰਿਆਂ ਨੇ ਮੈਨੂੰ ਕਮੈਂਟ ਦੇ ਵਿੱਚ ਲਿਖਿਆ ਵੀ ਹੈ ਵੀ ਸ਼ਾਸਤਰੀ ਦੀ ਮੁੱਲਾ ਬਣਨੇ ਦੀ ਤਿਆਰੀ। ਦੇਖੋ, ਦੁਨੀਆ ਦੇ ਵਿੱਚ ਆਏ ਆ, ਜੇ ਅਸੀਂ ਲੜਦੇ ਝਗੜਦੇ ਮਰ ਗਏ, ਆਖੇ ਉਸ ਰੱਬ ਨੂੰ ਕੀ ਜਵਾਬ ਦੇਵਾਂਗੇ ਅਸੀਂ?
ਸ਼ਾਸਤਰੀ ਜੀ, ਇੱਕ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਤੁਹਾਡੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਜੀ।
ਤੇ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਰੋਜ਼ਿਆਂ ਨੂੰ ਖੁਲ੍ਹਾਉਣ ਨੂੰ ਲੈ ਕੇ ਤੁਸੀਂ ਰੋਜ਼ੇ ਖੁਲ੍ਹਾਉਣ ਗਏ ਸੀਗੇ।
ਗਏ ਸੀ।
ਤੇ ਆਪਾਂ ਕਹਿ ਲਈਏ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ ਦਾ ਇੱਕ ਨਾਅਰਾ ਹੈ ਜਿਹੜਾ ਉਹ ਆਮ ਪ੍ਰਚਲਿਤ ਹੈ।
ਜੀ।
ਤੁਸੀਂ ਵੀ ਉਸ ਨਾਅਰੇ ਦੇ ਤਹਿਤ ਹੀ ਅਸੀਂ ਇੱਕ ਨੇੜਤਾ ਨੂੰ ਵਧਾਉਣ ਦੇ ਵਾਸਤੇ ਤੁਸੀਂ ਸਮਾਗਮ ਦੇ ਵਿੱਚ ਜਾਂਦੇ ਹੋ।
ਜੀ। ਜੀ।
ਤੇ ਤੁਹਾਡੇ ਉਸ ਸਮਾਗਮ ਦੇ ਵਿੱਚ ਜਾਣ ਤੇ ਕਿੰਤੂ ਪਰੰਤੂ, ਇਹ ਕੀ ਮਸਲਾ ਕੀ ਸੀਗਾ ਪੂਰਾ ਹੈ?
ਮਸਲਾ, ਬਲਵਿੰਦਰ ਧਾਲੀਵਾਲ ਜੀ, ਗੱਲ ਇਹ ਸੀਗੀ, ਮੈਂ ਚਲਿਆ ਗਿਆ ਔਰ ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਆ ਕੇ ਤੁਸੀਂ ਰੋਜ਼ੇ ਜਿਹੜੇ ਹੁੰਦੇ ਨੇ ਮੁਸਲਿਮ ਧਰਮ ਦੇ ਵਿੱਚ ਵੀ ਖੁਲਵਾਓ, ਹਨਾ। ਅਸੀਂ ਚਲੇ ਗਏ, ਉੱਥੇ ਬੈਠੇ ਵੀ ਰਹੇ, ਉਹਨਾਂ ਨੇ ਬੜਾ ਮਾਨ ਸਨਮਾਨ ਦਿੱਤਾ ਸਾਨੂੰ। ਪਰ ਕੁਝ ਬੰਦਿਆਂ ਨੂੰ ਇਹ ਗੱਲ, ਜਿਹੜੇ ਸਾਡੇ ਹਿੰਦੂ ਧਰਮ ਦੇ ਨੇਗੇ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਕਿਉਂਕਿ ਮੈਂ ਕਹਿਦਾ ਇੱਕ ਭਾਗਵਤ ਕਥਾ ਪ੍ਰਵਕਤਾ ਹੋਣ ਦੇ ਨਾਤੇ, ਇੱਕ ਨਾਲ ਪੁਜਾਰੀ ਹੋਣ ਦੇ ਨਾਤੇ, ਸ਼ਾਸਤਰੀ ਹੋਣ ਦੇ ਨਾਤੇ ਵੀ ਮਸੀਤਾਂ ਦੇ ਵਿੱਚ ਕਿਉਂ ਜਾਂਦੇ ਆ?
ਪੀਰਾਂ ਦੇ ਪੀਰਖਾਨੇ ਵਿੱਚ ਕਿਉਂ ਜਾਂਦੇ ਹੋ? ਇਸ ਗੱਲ ਦਾ ਰੌਲਾ ਪੈ ਗਿਆ ਜਦੋਂ ਮੈਂ ਉੱਥੋਂ ਸਪੀਚ ਕੀਤੀ ਹੈ। ਤੁਹਾਡੇ ਇਸ ਲੋਕ ਭਲਾਈ ਦੇ ਚੈਨਲ ਦੇ ਰਾਹੀਂ ਮੈਨੂੰ ਲਾਈਵ ਤੁਸੀਂ ਦਿਖਾਇਆ ਤੇ ਲੋਕਾਂ ਨੇ ਮੈਨੂੰ ਇਸ ਗੱਲ ਤੇ ਬਹੁਤ ਨਾਰਾਜ਼ਗੀ ਜਤਾਈ ਹੈ।
ਅੱਛਾ, ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕਦਾ ਤੇ ਕੀ ਇਹੋ ਜਿਹਾ ਕਿਸੇ ਗ੍ਰੰਥ ਦੇ ਵਿੱਚ, ਕਿਸੇ ਕੁਰਾਨ ਦੇ ਵਿੱਚ ਜਾਂ ਕਿਸੇ ਹੋਰ ਭਗਵਤ ਗੀਤਾ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲਿਖਿਆ ਹੋਇਆ ਹੈਗਾ ਵੀ ਤੁਸੀਂ ਇਸ ਕਾਸਟ ਦੇ ਵਿੱਚ ਨਹੀਂ ਜਾਣਾ ਕਿਸੇ ਸਮਾਗਮ ਦੇ ਵਿੱਚ?
ਜੀ। ਦੇਖੋ, ਇਹ ਤਾਂ ਅੱਜ ਕੱਲ ਦੇ ਲੋਕਾਂ ਨੇ ਬਣਾਤਾ। ਭਗਵਾਨ ਨੇ ਕਦੇ ਨਹੀਂ ਕਿਹਾ ਵੀ ਤੂੰ ਮੁਸਲਿਮ ਦੇ ਨਾ ਜਾ ਜਾਂ ਸਿੱਖ ਦੇ ਨਾ ਜਾ ਜਾਂ ਪੰਡਤਾਂ ਦੇ ਨਾ ਜਾ ਜਾਂ ਫਿਰ ਰਮਦਾਸੀਆਂ ਦੇ ਨਾ ਜਾ। ਉਹਨਾਂ ਲਈ ਤਾਂ ਕਿਉਂਕਿ ਹਰ ਬੰਦਾ ਉਹਨੇ ਮਾਸ ਦਾ ਬਣਾਇਆ।
ਆਪਾਂ ਕਹਿ ਸਕਦੇ ਹਾਂ ਵੀ ਚਾਹੇ ਅੱਲਾ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਚਾਹੇ ਗੋਡ ਕਹਿ ਲਓ, ਉਹ ਨਾਮ ਇੱਕ ਪਰਮਾਤਮਾ ਦਾ ਹੀ।
ਪਰਮਾਤਮਾ ਦਾ ਹੈ। ਦੇਖੋ, ਤੁਹਾਡੀ ਗੱਲ ਵਿਚਾਲੇ ਹੈ, ਇਹ ਘੇਰਾ ਬਣਿਆ ਹੋਇਆ ਹੈ।
ਜੀ।
ਇੱਕ ਪਾਸੇ ਮੰਦਿਰ ਹੈ, ਦੂਜੇ ਪਾਸੇ ਮਸਜਿਦ ਹੈ, ਗੁਰਦੁਆਰਾ ਹੈ, ਗਿਰਜਾ ਘਰ ਹੈ। ਚਾਰਾਂ ਵਿੱਚ ਦੀ ਜਾ ਕੇ ਬੰਦਾ ਪਹੁੰਚਦਾ ਤਾਂ ਵਿਚਾਲੇ ਹੀ ਹੈ। ਕਿਉਂਕਿ ਸਾਰਿਆਂ ਦਾ ਮਕਸਦ ਇਹ ਹੈ ਵੀ ਰੱਬ ਨੂੰ ਕਿੱਦਾਂ ਪਾਇਆ ਜਾ ਸਕਦਾ ਹੈ। ਰੱਬ ਨੂੰ ਮੰਨਣਾ। ਦੇਖੋ, ਪੱਥਰ, ਇੱਕ ਸਿੰਪਲ ਜਿਹਾ ਪੱਥਰ ਲੈ ਲਓ ਤੁਸੀਂ, ਉਹਨੂੰ ਪੂਜਣ ਲੱਗ ਜਾਓ, ਉਹਦੇ ਉੱਪਰ ਤੁਸੀਂ ਸ਼ਰਧਾ ਰੱਖੋ, ਭਗਵਾਨ ਆਪ ਹੀ ਆ ਜਾਂਦੇ ਨੇ, ਉਹਦੇ ਵਿੱਚ ਵੀ ਵਾਸ ਹੋ ਜਾਂਦਾ ਹੈ। ਜੀ, ਇੱਕ ਛੋਟੀ ਜਿਹੀ ਮੈਨੂੰ ਇੱਕ 2 ਮਿੰਟ ਦੀ ਕਥਾ ਹੈ, ਜੇ ਸੁਣ ਲਓਗੇ। ਇੱਕ ਮਾਤਾ ਸੀ, ਉਹ ਕ੍ਰਿਸ਼ਨ ਭਗਵਾਨ ਦੀ ਬੜੀ ਭਗਤ ਸੀਗੀ। ਉਹਨਾਂ ਨੇ ਕੀ ਕੀਤਾ ਹੈ, ਇੱਕ ਲੱਡੂ ਗੋਪਾਲ ਦੀ ਮੂਰਤੀ ਲੈ ਕੇ ਆਈ ਹੈ। ਉਹਦੇ ਇੰਨੀ ਸ਼ਰਧਾ ਸੀ ਉਹਦੇ ਉੱਪਰ, ਜਿੰਨਾ ਜਿੰਨਾ ਉਹ ਆਪਣੇ ਬੱਚੇ ਦਾ ਖਿਆਲ ਰੱਖਦੀ ਸੀ, ਉਨਾ ਹੀ ਉਹਦਾ ਹੀ ਖਿਆਲ ਰੱਖਦੀ ਸੀ। ਉਹਨੂੰ ਨਵਾਉਣਾ, ਧਵਾਉਣਾ, ਭੋਗ ਲਵਾਉਣਾ, ਸਾਰੀ ਦਿਹਾੜੀ ਉਹਦੀ ਸੇਵਾ ਕਰਦੀ ਸੀ। ਪਰ ਇੱਕ ਦਿਨ ਬਹੂ ਨਹੀਂ ਮੰਨਦੀ ਸੀ। ਜਿਹੜੀ ਨੂੰਹ ਸੀ ਉਹਨਾਂ ਦੀ, ਉਹ ਨਹੀਂ ਮੰਨਦੀ ਸੀ। ਕਹਿੰਦੇ ਮੇਰੀ ਸੱਸ ਤਾਂ ਕਮਲੀ ਹੈ, ਇੱਕ ਮੂਰਤੀ ਦੀ ਸੇਵਾ ਕਰੀ ਜਾਂਦੀ ਹੈ। ਮੂਰਤੀ ਹੱਥੋਂ ਗਿਰ ਗਈ ਨੂੰਹ ਦੇ ਤੇ ਸੱਸ ਨੇ ਰੌਲਾ ਪਾ ਲਿਆ, ਮੇਰੀ ਮੂਰਤੀ, ਮੇਰੇ ਬੇਟਾ ਡੇਗਤਾ ਤੈਂ, ਇਹ ਮੇਰੇ ਪੁੱਤ ਹੈ। ਕਹਿੰਦੇ ਬੁੜੀ ਕਮਲੀ ਹੋ ਗਈ। ਕਹਿੰਦੇ ਬੁੜੀ ਹੁਣ ਰੌਲਾ ਪਾਇਆ ਉਹਨੇ, ਰੋਣ ਲੱਗੀ, ਉੱਚੀ ਉੱਚੀ ਰੋਣ ਲੱਗੀ ਤਾਂ ਗਵਾਂਢੀ ਆ ਗਏ ਵੀ ਭਾਈ ਕੀ ਗੱਲ ਹੋ ਗਈ?
ਬਿਲਕੁਲ।
ਉਹ ਕਹਿੰਦੇ ਇੱਕ ਮੂਰਤੀ ਡਿੱਗ ਪਈ ਜੀ, ਮੇਰੇ ਸੱਸ ਰੋਈ ਜਾਂਦੀ ਹੈ। ਇੱਕ ਸਿਆਣਾ ਜਿਹਾ ਬੰਦਾ ਸੀ ਪਿੰਡ ਦਾ, ਬਜ਼ੁਰਗ ਸੀ, ਉਹਨੇ ਕਿਹਾ ਜੀ ਮਾਤਾ ਕਹਿ ਰਹੀ ਹੈ ਤਾਂ ਇਹਦੀ ਸ਼ਰਧਾ ਹੈ। ਇਹ ਕਹਿੰਦੀ ਵੀ ਹੁਣ ਡਾਕਟਰ ਨੂੰ ਵੀ ਬੁਲਾਓ। ਕਹਿੰਦੇ ਜੇ ਡਾਕਟਰ ਨੂੰ ਲੈਣ ਚਲੇ ਗਏ ਤੇ ਲੋਕ ਕੀ ਕਹਿਣਗੇ ਵੀ ਮੂਰਤੀ ਨੂੰ ਡਾਕਟਰ ਕੀ ਕਹੂਗਾ ਵੀ ਮੈਂ ਮੂਰਤੀ ਨੂੰ ਚੈੱਕ ਕਰਨ ਜਾਵਾਂ। ਬਜ਼ੁਰਗ ਨੇ ਕਿਹਾ, ਨਹੀਂ ਨਹੀਂ ਨਹੀਂ, ਇਹ ਗੱਲ ਗਲਤ, ਤੂੰ ਜਾ ਡਾਕਟਰ ਨੂੰ ਲੈ ਕੇ ਆ। ਬੜੀ ਮੁਸ਼ਕਲ ਨਾਲ ਕਿਸੇ ਡਾਕਟਰ ਨੂੰ ਲੈ ਕੇ ਆਏ, ਕਿਉਂਕਿ ਡਾਕਟਰ ਵੀ ਨਹੀਂ ਆਉਣ ਨੂੰ ਰਾਜੀ ਸੀਗੇ। ਮੂਰਤੀ ਨੂੰ ਚੈੱਕ ਕਰਨ ਕੌਣ ਆਊਗਾ?
ਬਿਲਕੁਲ, ਉਹ ਤਾਂ ਕਹਿੰਦਾ ਵੀ ਜਿਹੜਾ ਡਾਕਟਰ ਨੂੰ ਲੈਣਾ ਮੈਨੂੰ ਲੈ ਵੀ ਪਾਗਲ ਲੱਗਦਾ।
ਨਾਰਮਲੀ ਗੱਲ ਹੈ। ਹਾਂ, ਇਹ ਵੀ ਪਾਗਲ ਲੱਗਦਾ ਹੈ। ਹਾਂ, ਇਹ ਮੇਨ ਗੱਲ ਹੈ।
ਹਾਂ।
ਬੇਟਾ ਚਲੇ ਗਿਆ, ਡਾਕਟਰ ਨੂੰ ਲਿਆਇਆ, ਫੀਸ ਉੱਥੇ ਹੀ ਦੇਤੀ ਸੀਗੀ। ਤੈਂ ਕੁਛ ਨਹੀਂ ਕਰਨਾ, ਉੱਥੇ ਜਾ ਕੇ ਮੇਰੀ ਮਾਂ ਨੂੰ ਕਹਿ ਦੇ ਵੀ ਤੇਰਾ ਲਾਲ ਠੀਕ ਹੈ। ਇੰਨੀ ਗੱਲ ਕਹਿ ਦੀ, ਬਸ ਉਹਦੀ ਤਸੱਲੀ ਹੋ ਜਾਊ। ਤੇ ਜਦੋਂ ਚਲੇ ਗਏ, ਮਾਤਾ ਨੇ ਕਿਹਾ ਵੀ ਤੂੰ ਕੀ ਕਰਦਾ? ਕਹਿੰਦਾ ਮੈਂ ਤੇਰੇ ਪੁੱਤ ਨੂੰ ਚੈੱਕ ਕਰ ਰਿਹਾ। ਕਹਿੰਦੇ ਦੇਖ ਠੀਕ ਠੀਕ ਸੇ ਚੈੱਕ ਕਰ ਵੀ ਕਿਤੇ ਜ਼ਿਆਦਾ ਸੱਟ ਸੁੱਟ ਤਾਂ ਨਹੀਂ ਲੱਗੀ ਹੈ। ਕਹਿੰਦੇ ਨਹੀਂ ਮਾਤਾ, ਠੀਕ ਹੈ, ਚਿੰਤਾ ਨਾ ਕਰ। ਕਹਿੰਦਾ, ਤੂੰ ਡਾਕਟਰ ਨਵੀਂ ਨਵੀਂ ਸਿੱਖੀ ਹੈ ਤੈਂ? ਕਹਿੰਦੇ, ਨਹੀਂ ਜੀ, ਮੈਂ 20 ਸਾਲਾਂ ਤੋਂ ਡਾਕਟਰੀ ਕਰ ਰਿਹਾ ਔਰ ਮੈਂ ਵੱਡੇ ਵੱਡੇ ਆਪਰੇਸ਼ਨ ਕਰੇ। ਮੈਨੂੰ ਲੱਗਦਾ ਤੂੰ ਨਵੇਂ ਨਵੇਂ ਹੀ ਆਇਆ, ਤੂੰ ਮਾੜਾ ਚੈੱਕ ਤਾਂ ਕਰ, ਉਹ ਜਿਹੜੇ ਤੇਰੇ ਕੰਨਾਂ ਤੋਂ ਸੁਣਨ ਵਾਲੀ ਮਸ਼ੀਨ ਹੁੰਦੀ ਹੈ ਨਾ, ਉਹਦੇ ਨਾਲ ਚੈੱਕ ਕਰ। ਜਦੋਂ ਹੁਣ ਫੀਸ ਲਿੱਤੀ ਹੋਈ ਸੀ ਜੀ, ਕਰਨਾ ਪਊਗਾ, ਘਰਦਿਆਂ ਨੇ ਜਿਵੇਂ ਕਹਿਤਾ ਉਵੇਂ ਕਰਨਾ ਪਊਗਾ, ਕਿਉਂਕਿ ਫੀਸ ਲਿੱਤੀ ਹੋਈ ਸੀ ਨਾ ਉਹਨੇ ਪਹਿਲਾਂ ਹੀ। ਤੇ ਉਹਨਾਂ ਨੇ ਕੀ ਕੀਤਾ, ਆਪਦੇ ਬੈਗ ਚੋਂ ਉਹ ਕੱਢਿਆ ਮਸ਼ੀਨ ਸੁਣਨ ਵਾਲੀ।
ਸਟੈਥੋਸਕੋਪ।
ਹਾਂ, ਉਹ ਜਿੱਦਾਂ ਹੀ ਉਹਨਾਂ ਦੇ ਸੀਨੇ ਤੇ ਲਾਇਆ, ਮੂਰਤੀ ਦੇ ਸੀਨੇ ਤੇ, ਉਹ ਸੀਨਾ ਧੜਕੇ।
ਅੱਛਾ।
ਧੜਕੇ, ਮੂਰਤੀ ਦਾ ਸੀਨਾ ਧੜਕੇ। ਔਰ ਸੱਚੀ ਸੱਚੀ ਗੱਲ ਹੈ, ਇਹ ਦਿੱਲੀ ਦੀ ਗੱਲ ਹੈ। ਸੱਚੀ ਗੱਲ ਹੈ, ਕੋਈ ਮਜ਼ਾਕ ਨਹੀਂ ਹੈ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਤੇ ਉਹਨਾਂ ਦਾ ਸੀਨਾ ਧੜਕੇ ਤੇ ਬੜਾ ਬੜਾ ਉਹਨਾਂ ਨੂੰ ਅਫਸੋਸ ਹੋਇਆ। ਡਾਕਟਰ ਦੇ ਥਰ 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 ਦਾ ਕੰਬਣ ਲੱਗ ਗਿਆ। ਕਹਿੰਦੇ, ਕੀ ਗੱਲ ਹੋ ਗਈ ਡਾਕਟਰਾ, ਤੂੰ ਐ ਕੰਬਦਾ ਕਿਉਂ ਹੈ? ਕਹਿੰਦੇ, ਤੇਰੀ ਲਾਲ ਦੀ ਮਾਇਆ ਦੇਖ ਕੇ ਮੈਂ ਵੀ ਹੱਕਾ ਬੱਕਾ ਰਹਿ ਗਿਆ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਡਾਕਟਰ ਤਾਂ ਪਸੀਨਾ ਪਸੀਨਾ ਹੋ ਗਿਆ, ਡਾਕਟਰ ਨੇ ਆਪਣਾ ਸਾਰਾ ਕੁਝ ਛੱਡ ਕੇ ਤੁਰ ਗਿਆ। ਮਾਈ ਹਾਕ ਮਾਰਦੀ, ਡਾਕਟਰਾ, ਗੱਲ ਤਾਂ ਸੁਣ ਕੇ ਜਾ, ਹੋਇਆ ਕੀ ਹੈ, ਤੂੰ ਮੈਨੂੰ ਦੱਸ ਕੇ ਤਾਂ ਜਾ, ਮੇਰਾ ਲਾਲ ਠੀਕ ਤਾਂ ਹੈ? ਕਹਿੰਦੇ, ਸਭ ਕੁਝ ਠੀਕ ਹੈ, ਤੇਰੇ ਲਾਲ ਦੀ ਮਾਇਆ ਦੇਖ ਕੇ ਤਾਂ ਮੈਂ ਭੱਜ ਰਿਹਾ ਹਾਂ। ਕਹਿੰਦੇ, ਕਿੱਥੇ? ਕਹਿੰਦੇ, ਮੈਂ ਤਾਂ ਬਰਿੰਦਾਵਨ ਜਾ ਰਿਹਾ, ਜਿੱਥੇ ਇਹਨਾਂ ਦਾ ਜਨਮ ਹੋਇਆ, ਜਿੱਥੇ ਮੈਂ ਇਹਨਾਂ ਦੇ ਰਹਸ ਹੈ, ਉੱਥੇ ਜਾ ਰਿਹਾ। ਮੈਂ ਡਾਕਟਰੀ ਡਾਕਟਰੀ ਨੂੰ ਗੋਲੀ ਮਾਰਦਾ, ਮੈਂ ਕੁਝ ਨਹੀਂ ਕਰਨੀ ਡਾਕਟਰੀ, ਅੱਜ ਤੋਂ ਇਹਨਾਂ ਦਾ ਭਗਤ ਬਣ ਕੇ ਰਹੂੰਗਾ ਔਰ ਇਹਨਾਂ ਦੀ ਸੇਵਾ ਬਾਕੀ ਜ਼ਿੰਦਗੀ ਦੇ, ਜਿਹੜੀ ਜ਼ਿੰਦਗੀ ਮੇਰੀ ਬਚੀ ਹੋਈ ਹੈ, ਇਹਨਾਂ ਦੀ ਸੇਵਾ ਦੇ ਵਿੱਚ ਹੀ ਲਾਉਂਗਾ। ਇਹ ਹੈ ਗੱਲ, ਸ਼ਰਧਾ ਦੀ ਗੱਲ।
ਆਪਾਂ ਗੱਲ ਕਰ ਲਈਏ ਵੀ ਕਿਸੇ ਤੇ ਕਿੰਤੂ ਪਰੰਤੂ ਕਰਨ ਦੇ ਨਾਲੋਂ ਵੀ ਆਪਣੇ ਆਪਣੇ ਧਰਮਾਂ ਦੇ ਵਿੱਚ ਪਰਪੱਕ ਹੋਣਾ ਲਾਜ਼ਮੀ ਹੈਗਾ।
ਹਾਂ, ਉਹ ਦੇਖੋ, ਕਦੇ ਵੀ ਨਹੀਂ ਕਰਨਾ ਚਾਹੀਦਾ ਵੀ ਤੂੰ ਧਰਮ ਪਰਿਵਰਤਨ ਕਰਨਾ, ਉਹ ਗੱਲ ਬਿਲਕੁਲ ਗਲਤ ਹੈ ਜੀ। ਦੇਖੋ, ਤੁਸੀਂ ਅਗਰ ਸਿੱਖ ਧਰਮ ਦੇ ਵਿੱਚੋਂ ਆਪਣੇ ਧਰਮ ਤੇ ਕਾਇਮ ਰਹੋ, ਮੈਂ ਹਿੰਦੂ ਧਰਮ ਦੇ ਵਿੱਚ ਹਾਂ, ਮੈਂ ਆਪਣੇ ਧਰਮ ਤੇ ਕਾਇਮ ਰਹਾਂ, ਠੀਕ ਹੈ ਨਾ? ਕਿਉਂਕਿ ਧਰਮ ਬਦਲਣਾ ਇੱਕ ਬਾਪ ਬਦਲਣਾ ਜਿਹਾ ਹੋ ਜਾਂਦਾ ਹੈ ਜੀ। ਕਿਉਂਕਿ ਪਿਤਾ ਜੀ ਨੂੰ ਨਹੀਂ ਭੁੱਲਿਆ ਜਾ ਸਕਦਾ, ਜਿਨ੍ਹਾਂ ਨੇ ਜਨਮ ਦਿੱਤਾ ਹੈ, ਇਹਨਾਂ ਨੂੰ ਕਿਵੇਂ ਭੁੱਲ ਜਾਈਏ ਅਸੀਂ? ਜਿਹੜੇ ਹਿੰਦੂ ਧਰਮ ਦੇ ਵਿੱਚ ਹੈ, ਉਹ ਆਪਦੇ ਦੇਵੀ ਦੇਵਤਾ ਨੂੰ ਮੰਨੀ ਚੱਲੋ, ਸਿੱਖ ਧਰਮ ਵਾਲੇ ਗ੍ਰੰਥ ਨੂੰ ਮੰਨੀ ਚੱਲਣ।
ਆਪਾਂ ਗੱਲ ਕਰੀਏ ਵੀ ਤੁਹਾਡਾ ਉੱਥੇ ਜਾਣ ਦਾ ਮਕਸਦ ਸੀਗਾ ਸਿਰਫ ਤੇ ਸਿਰਫ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਸੀ, ਇਹੀ ਮੰਨਿਆ ਜਾ ਸਕਦਾ?
ਇਹੀ ਮੰਨਿਆ ਜਾ ਸਕਦਾ ਜੀ। ਮੈਂ ਉੱਥੇ ਮੇਰੇ ਤੁਸੀਂ ਵੀਡੀਓ ਉਠਾ ਕੇ ਵੀ ਦੇਖ ਸਕਦੇ ਹੋ ਤੁਸੀਂ, ਹੈ ਨਾ, ਕਿਉਂਕਿ ਤੁਹਾਡੇ ਚੈਨਲ ਨਾਲ ਹੀ ਲਾਈਵ ਸੀ ਸਾਰਾ ਕੁਝ।
ਜੀ ਜੀ
ਤੁਸੀਂ ਦੇਖ ਸਕਦੇ ਹੋ, ਉੱਥੇ ਮੈਂ ਕੋਈ ਗਲਤ ਲਫ਼ਜ਼ ਨਹੀਂ ਕਿਹਾ। ਔਰ ਈਸ਼ਵਰ, ਅੱਲਾ, ਵਾਹਿਗੁਰੂ, ਮਾਤਾ ਦੁਰਗਾ ਸਭ ਇੱਕ ਹੀ ਹੈ ਨਾ। ਤੇ ਲੋਕਾਂ ਨੇ ਇਸ਼ੂ ਬਣਾ ਲਿਆ ਇਸ ਗੱਲ ਦਾ ਵੀ ਸ਼ਾਸਤਰੀ ਜੀ ਮਸਜਿਦਾਂ ਦੇ ਵਿੱਚ ਜਾ ਕੇ ਚਾਦਰ ਉਡਾਉਣ ਦੀ ਰਸਮ ਕਰ ਰਹੇ ਨੇ ਜੀ। ਤੇ ਬਥੇਰੇ ਬਥੇਰਿਆਂ ਨੇ ਮੈਨੂੰ ਕਮੈਂਟ ਦੇ ਵਿੱਚ ਲਿਖਿਆ ਵੀ ਹੈ ਵੀ ਸ਼ਾਸਤਰੀ ਦੀ ਮੁੱਲਾ ਬਣਨ ਦੀ ਤਿਆਰੀ। ਦੇਖੋ, ਮੇਰੇ ਤੇ ਇਦਾਂ ਦੇ ਕਮੈਂਟ ਕਰੇ ਨੇ ਲੋਕਾਂ ਨੇ, ਪਰ ਮੈਂ ਉਹਨਾਂ ਨੂੰ ਇਹ ਆਖਣਾ ਚਾਹਨਾ ਵੀ ਹਰ ਬੰਦਾ ਵਾਸਤੇ ਬਣਾਇਆ ਉਸਨੇ, ਲਾਲ ਲਹੂ ਸਾਰਿਆਂ ਚ ਪਾਇਆ ਉਸਨੇ, ਇੱਕੋ ਜਿਹੇ ਦਿੱਤੇ ਉਹਨੇ ਅੰਗ ਸਭ ਨੂੰ, ਫਰਕਾਂ ਦੀ ਕੋਈ ਬਾਤ ਨਹੀਂ ਕੀਤੀ ਹੈ, ਫਿਰ ਤੁਸੀਂ ਫਰਕਾਂ ਦੀ ਬਾਤ ਕਿਉਂ ਕਰ ਰਹੇ ਹੋ? ਜੀ।
ਤੇ ਸ਼ਾਸਤਰੀ ਜੀ ਨੇ ਆਪਣਾ ਜਿਹੜਾ ਪੱਖ ਹੈ ਉਹ ਰੱਖਿਆ ਗਿਆ ਵੀ ਜਿਹੜੇ ਲੋਕ ਸੀਗੇ, ਜੇ ਆਪਾਂ ਕਹਿ ਦਈਏ ਵੀ ਜਿਨ੍ਹਾਂ ਨੇ ਇਹਨਾਂ ਦੇ ਉਸ ਵੀਡੀਓ ਦੇ ਉੱਤੇ ਕਿੰਤੂ ਪਰੰਤੂ ਕੀਤਾ ਵੀ ਇੱਕ ਜਿਹੜੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਵਿੱਚ ਉਹਨਾਂ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਰਹੇ।
ਜੀ।
ਤੇ ਸ਼ਾਸਤਰੀ
ਫਿਰ ਵੀ ਜੇਕਰ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਜੀ। ਫਿਰ ਵੀ ਜੇ ਕਿਸੇ ਦਾ ਦਿਲ, ਪਰ ਮੇਰੇ ਹਿਸਾਬ ਨਾਲ ਮੈਂ ਕੋਈ ਗਲਤ ਨਹੀਂ ਕਰਿਆ, ਪਰ ਜੇਕਰ ਕਿਸੇ ਨੂੰ ਲੱਗਦਾ ਵੀ ਮੈਂ ਗਲਤ ਹਾਂ ਤਾਂ ਮੈਂ ਮਾਫੀ ਦਾ ਜਾਚਕ ਹਾਂ ਜੀ। ਜੀ।
ਬਹੁਤ ਧੰਨਵਾਦ ਜੀ, thank you.